ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ ਰਵਿੰਦਰ ਫੈਬਰਿਕ ਤੇ। ਠੀਕ ਹੈ ਜੀ, ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਗਰਮ ਸੂਟਾਂ ਦੀ ਵੈਰਾਈਟੀ। ਮੈਨੂੰ ਕਿਸੇ ਭੈਣ ਨੇ ਮੈਸੇਜ ਕੀਤਾ ਸੀ ਕਿ ਪਿਓਰ ਗਰਮ ਦੇ ਵਿੱਚ ਦਿਖਾਓ, ਪਿਓਰ ਗਰਮ ਦੇ ਵਿੱਚ ਸੂਟ ਹੋਣਗੇ, ਬਹੁਤ ਵਧੀਆ ਕੁਆਲਿਟੀ ਦੇ ਸੂਟ ਹੋਣਗੇ। ਚਲੋ ਦੇਖਦੇ ਹਾਂ। ਇਹ ਆ ਗਏ ਜੀ ਆਪਣੇ ਪਿਓਰ ਕੁੱਲੂ ਪੱਟੀ ਦੇ ਸੂਟ, ਬਿਲਕੁਲ ਪਿਓਰ ਵਾਲੇ ਸੂਟ ਆ, ਠੀਕ ਹੈ, ਜਿਨ੍ਹਾਂ ਦਾ ਬਿਲਕੁਲ ਹੈਵੀ ਤੇ ਗਰਮ ਸਟੱਫ ਹੋਊਗਾ, ਹੱਥ ਲਾਉਂਦਿਆਂ ਹੀ ਪਤਾ ਲੱਗੇਗਾ ਕਿ ਇਹ ਸੂਟ ਗਰਮ ਦੇ ਵਿੱਚ ਆ। ਠੀਕ ਹੈ ਜੀ, ਐਲ ਇਸ ਤਰ੍ਹਾਂ, ਠੀਕ ਹੈ, ਘੇਰੇ ਦੇ ਉੱਪਰ ਹਨਾ ਬਾਰਡਰ ਪੱਟੀ ਬਣੀ ਹੋਈ ਆ ਤੇ ਬਹੁਤ ਹੀ ਸੋਹਣਾ ਇਹਦਾ ਕਲਰ ਵੀ ਬਹੁਤ ਸੋਹਣਾ ਗਰਮ ਨਿੱਘਾ ਜਿਹਾ ਕਲਰ ਆ। ਠੀਕ ਆ, ਤੇ ਇਹਦਾ ਆਏਗੀ, ਇਹ ਆ ਗਈ ਫਰੰਟ ਸਾਈਡ। ਠੀਕ ਆ, ਇਹ ਜਿਸ ਤਰ੍ਹਾਂ ਹਨਾ ਤੁਹਾਨੂੰ ਪਤਾ ਹੀ ਹੈ, ਇੱਕ ਸੂਟ ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਨੀ ਹੈ ਕਿਵੇਂ ਬਣਿਆ ਹੋਇਆ। ਵੈਸੇ ਸਭ ਨੂੰ ਪਤਾ ਹੀ ਹੈ ਜਿਸ ਤੇ ਕਾਨੀ ਸੂਟ ਬਣੇ ਹੁੰਦੇ ਆ। ਇਹ ਕੁੱਲੂ ਪੱਟੀ ਦਾ ਸੂਟ, ਇਹ ਆ ਗਿਆ ਜੀ ਫਰੰਟ ਸਾਈਡ। ਓਕੇ, then ਆ ਗਈ ਬੈਕ ਸਾਈਡ। ਠੀਕ ਹੈ, ਬੈਕ ਸਾਈਡ ਤੇ ਵੀ ਬਾਰਡਰ ਆਏਗਾ। ਫਿਰ ਆ ਗਿਆ ਇਹ ਬਾਟਮ ਦਾ ਪੀਸ। ਓਕੇ ਜੀ, ਬਾਟਮ ਦਾ ਪੀਸ ਆਏਗਾ ਇਹ ਸਾਰਾ। ਠੀਕ ਹੈ, ਇਹ ਕਟਿੰਗ ਵਾਸਤੇ ਉਹਨਾਂ ਨੇ ਦਿੱਤਾ ਹੁੰਦਾ ਨਾਲ। ਫਿਰ ਆਏਗਾ ਸ਼ਾਲ। ਠੀਕ ਹੈ, ਬਾਜੂ ਇਧਰੋਂ ਬਾਟਮ ਦੇ ਨਾਲ ਹੀ ਆਉਣਗੀਆਂ। ਇਹ ਬਹੁਤ ਪਿਆਰਾ ਜਿਹਾ ਸੂਟ ਆ, ਇਹ ਆਏਗਾ ਇਹਦੇ ਨਾਲ ਸ਼ਾਲ। ਠੀਕ ਹੈ ਜੀ, ਤੇ ਬਹੁਤ ਪਿਆਰਾ ਜਿਹਾ ਸੂਟ ਆ ਤੇ ਨਿੱਘੇ ਨਿੱਘੇ ਪਿਓਰ ਦੇ ਸੂਟ ਹੋਣਗੇ। ਖੁੱਲਾ ਡੁੱਲਾ ਸ਼ਾਲ ਆਏਗਾ ਨਾਲ। ਠੀਕ ਹੈ, ਤੇ ਪ੍ਰਾਈਸ ਆਏਗਾ ਜੀ ਇਹਦਾ ਤੇਰਾਂ ਸੌ ਤੇ ਪੰਜਾਹ ਰੁਪਏ। ਓਕੇ, ਤੇਰਾਂ ਸੌ ਪੰਜਾਹ ਆਏਗਾ ਇਹ ਵਾਲੇ ਪਿਓਰ ਸੂਟ ਦਾ ਪ੍ਰਾਈਸ। ਨੈਕਸਟ ਕਲਰ ਆ ਜਾਏਗਾ ਇਹਦੇ ਵਿੱਚ, ਥੋੜਾ ਥੋੜਾ ਕਲਰ, ਥੋੜਾ ਥੋੜਾ ਕਲਰ ਡਿਫਰੈਂਸ ਆ। ਓਕੇ, ਉਹ ਕਲਰ ਥੋੜਾ ਜ਼ਿਆਦਾ ਡਾਰਕ ਸੀਗਾ, ਤੁਹਾਨੂੰ ਇੱਥੋਂ ਪਤਾ ਲੱਗ ਜਾਏਗਾ। ਠੀਕ ਹੈ, ਤੇ ਕਲਰ ਆ ਗਿਆ ਸਕਿਨ ਗੋਲਡਨ। ਠੀਕ ਹੈ, ਉਹ ਥੋੜਾ ਜ਼ਿਆਦਾ ਡਾਰਕ ਜਿਹਾ ਕਲਰ ਸੀਗਾ। ਇਹਦੇ ਵਿੱਚ ਆ ਗਈ ਨੇਵੀ ਬਲੂ ਲਾਈਨਿੰਗ ਤੇ ਸੇਮ ਹੀ ਪੈਟਰਨ ਆ ਜਿਸ ਤਰ੍ਹਾਂ ਉਹ ਬਣਿਆ ਸੀ ਘੇਰੇ ਦੇ ਉੱਪਰ ਵੀ ਉਵੇਂ ਕੁੱਲੂ ਪੱਟੀ ਦਾ ਪਿਓਰ ਦਾ ਸੂਟ। ਠੀਕ ਹੈ, ਮੈਂ ਕਈਆਂ ਦੀ ਵੀਡੀਓ ਦੇਖੀ ਹੋਈ ਆ, ਅਠਾਰਾਂ ਸੌ ਪਲੱਸ ਸੂਟ, ਦੋ ਹਜ਼ਾਰ ਪਲੱਸ ਸੂਟ ਇਹ ਵਾਲੇ ਆ ਰਹੇ ਨੇ, ਤੇ ਪਰ ਆਪਾਂ ਤੁਹਾਨੂੰ ਦੇ ਰਹੇ ਹਾਂ ਓਨਲੀ ਤੇਰਾਂ ਸੌ ਪੰਜਾਹ ਪਿਓਰ ਕੁੱਲੂ ਪੱਟੀ ਦਾ ਸੂਟ। ਠੀਕ ਹੈ ਜੀ, ਤੇ ਨੈਕਸਟ ਕਲਰ ਆ ਗਿਆ ਇਹਦੇ ਵਿੱਚ ਇਹ ਵਾਲਾ ਕਲਰ ਚੈੱਕ ਕਰੋ। ਹਲੋ ਜੀ, ਇਹ ਕਲਰ ਸੇਮ ਆਏਗਾ ਗੋਲਡਨ, ਪਰ ਇਹਦੇ ਵਿੱਚ ਲਾਈਨਿੰਗ ਜਿਹੜੀ ਆ ਉਹ ਬਲੂ ਦੀ ਬਜਾਏ ਆਏਗੀ ਬਰਾਊਨ। ਠੀਕ ਹੈ, ਕਾਫੀ ਜੇ ਕਲਰ ਦੀ ਲਾਈਨਿੰਗ ਆਏਗੀ ਤੇ ਕਲਰ ਆਏਗਾ ਉਹੀ ਸਕਿਨ ਗੋਲਡਨ।
ਠੀਕ ਹੈ, ਸੇਮ ਪੈਟਰਨ ਤੇ ਸੇਮ ਹੀ ਸਟੱਫ ਆਏਗਾ। ਬਹੁਤ ਪਿਆਰਾ ਜਿਹਾ ਗਰਮ ਨਿੱਘਾ ਨਿੱਘਾ ਸੂਟ ਆ, ਹਾਈ ਕੁਆਲਿਟੀ 'ਚ, ਠੀਕ ਹੈ। ਤੇ ਪ੍ਰਾਈਸ ਆਏਗਾ ਜੀ ਤੇਰਾਂ ਸੌ ਪੰਜਾਹ, ਸ਼ਿਪਿੰਗ ਲੱਗੇਗੀ ਅਲੱਗ, ਠੀਕ ਹੈ। ਔਰ ਨੈਕਸਟ ਆ ਜਾਏਗਾ ਜੀ ਕਾਨੀ ਸੂਟ 'ਚ। ਇਹ ਆਪਣੇ ਸੁਪਰ ਸੇਲ ਵਾਲੇ ਸੂਟ ਆ, ਕਾਫੀ ਸੇਲ ਹੁੰਦੀ ਆ ਇਹਨਾਂ ਦੀ, ਬਲੈਕ ਕਲਰ ਦੀ ਤੇ ਬਹੁਤ ਹੀ ਜ਼ਿਆਦਾ ਹੁੰਦੀ ਆ। ਇਹ ਅਸੀਂ ਤਕਰੀਬਨ ਰੱਖਦੇ ਹੀ ਰੱਖਦੇ ਆਪਣੇ ਕੋਲ, ਕਿਉਂਕਿ ਇਹ ਕਾਫੀ ਸੇਲ ਹੁੰਦੀ ਹੈ। ਇਹ ਪਿਓਰ ਪਸ਼ਮੀਨੇ ਦਾ ਮਾਲ ਆ, ਬਹੁਤ ਲਾਈਟ weight, ਜਿਹਨੂੰ ਲਾਈਨਿੰਗ ਲੱਗਦੀ ਹੈ, ਠੀਕ ਹੈ। ਪਿਓਰ ਵਾਲੇ ਸੂਟ ਆ, ਲਾਈਨਿੰਗ ਲੱਗੇਗੀ। ਇਹਦੀ ਵੀ ਉਵੇਂ ਹੀ ਫਰੰਟ ਬੈਕ ਨੂੰ ਦਿਖਾ ਦੇਣੀ। ਇਹ ਆਏਗੀ ਇਹਦੀ ਬੈਕ, ਇਸੇ ਤਰ੍ਹਾਂ ਦਾ ਸਟਾਲ ਆਏਗਾ, ਪਲੇਨ ਨਾਲ ਬਾਟਮ ਆਏਗੀ, ਠੀਕ ਹੈ ਜੀ। ਬਹੁਤ ਸੋਹਣਾ ਇਹਦੇ ਵਿੱਚ ਜਰੀ ਦਾ ਵਰਕ ਹੋਇਆ ਜਿਹੜਾ ਸ਼ਾਈਨੀ ਲੁੱਕ ਦਿੰਦਾ ਹੈ। ਤੁਸੀਂ ਪਾਰਟੀ ਵੇਅਰ ਵੀ ਇਹਨੂੰ ਵੇਅਰ ਕਰ ਸਕਦੇ ਆ, ਠੀਕ ਹੈ। ਤੇ ਇਹ ਪਿਓਰ ਦੇ ਸੂਟ ਆ, ਪਿਓਰ ਪਸ਼ਮੀਨਾ ਦੇ, ਠੀਕ ਹੈ, ਲਾਈਟ weight। ਇਹਦੇ ਵਿੱਚ ਕਲਰ ਆ ਜਾਏਗਾ ਜੀ ਵਾਈਟ, ਵਾਈਟ ਦੇ ਉੱਪਰ ਨੇਵੀ ਬਲੂ, ਠੀਕ ਹੈ। ਤੇ ਇਹਦੇ ਵੀ ਇਸੇ ਤਰ੍ਹਾਂ ਹੀ ਬਾਟਮ ਜਿਹੜੀ ਆ ਬੈਕ ਸਾਈਡ ਆਏਗੀ ਤੇ ਸਟਾਲ ਇਸ ਤਰ੍ਹਾਂ ਆਏਗਾ, ਠੀਕ ਹੈ। ਹਾਂਜੀ, ਤੇ ਇਹਦਾ ਪ੍ਰਾਈਸ ਆਏਗਾ ਜੀ ਗਿਆਰਾਂ ਸੌ ਰੁਪਇਆ। ਓਕੇ, ਗਿਆਰਾਂ ਸੌ ਰੁਪਇਆ ਇਹਦਾ ਆਏਗਾ ਪਿਓਰ ਪਸ਼ਮੀਨਾ ਦੇ ਸੂਟ ਦਾ ਪ੍ਰਾਈਸ, ਠੀਕ ਹੈ ਜੀ। ਤੇ ਨੈਕਸਟ ਕਲਰ ਆ ਗਿਆ ਜੀ ਇਹਦੇ ਵਿੱਚ ਇਹ ਵਾਲਾ, ਇਹ ਆ ਗਿਆ ਰੈੱਡ ਮੈਰੂਨ ਕਲਰ, ਠੀਕ ਹੈ। ਸੇਮ ਪੈਟਰਨ ਹੋਏਗਾ, ਠੀਕ ਹੈ, ਸੇਮ ਪੈਟਰਨ 'ਚ ਹੀ ਆਏਗਾ ਇਹ। ਤੇ ਇਸ ਤਰ੍ਹਾਂ ਇਹਦੇ ਲਾਈਨਿੰਗ ਬਣੀ ਹੋਈ ਹੈ ਉਸੇ ਤਰ੍ਹਾਂ ਹੀ ਬੈਕ ਸਾਈਡ ਤੇ ਸਟਾਲ ਦੀ, ਤੇ ਪਲੇਨ ਬਾਟਮ ਆਏਗੀ, ਠੀਕ ਹੈ। ਕਲਰ ਬਸ ਤੁਸੀਂ ਦੇਖ ਲਓ, ਬਾਕੀ ਪੈਟਰਨ ਸੇਮ ਆ। ਬਹੁਤ ਸੋਹਣਾ ਜਰੀ ਦਾ ਕੰਮ ਘੇਰੇ ਤੇ ਹੋਇਆ, ਦੇਖੋ ਕਿੰਨੀ ਸੋਹਣੀ ਸ਼ਾਈਨੀ ਲੁੱਕ ਦਿੰਦਾ ਹੈ ਸੂਟ। ਪਾਰਟੀ ਵੇਅਰ ਵੀ ਤੁਸੀਂ ਪਹਿਨ ਸਕਦੇ ਹੋ ਤੇ ਲਾਈਨਿੰਗ ਇਹਨਾਂ ਸੂਟਾਂ ਨੂੰ ਲੱਗੇਗੀ, ਠੀਕ ਹੈ। ਬਾਕੀ ਚੁਆਇਸ ਤੁਹਾਡੀ ਹੈ, ਕੋਈ ਇਹ ਨਹੀਂ ਕਿ ਚੁਭੇਗਾ, ਬਸ ਥੋੜਾ ਇਹ ਹੁੰਦਾ ਲਾਈਟ weight ਹੁੰਦਾ, ਜਿਵੇਂ ਪਿਓਰ ਦੀਆਂ ਚੀਜ਼ਾਂ ਹੁੰਦੀਆਂ, ਇਸ ਕਰਕੇ ਇਹਨਾਂ ਨੂੰ ਲਾਈਨਿੰਗ ਲੱਗੇਗੀ। ਪ੍ਰਾਈਸ ਸੇਮ ਹੋਏਗਾ ਜੀ ਗਿਆਰਾਂ ਸੌ। ਇਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ ਸੂਟ, ਠੀਕ ਹੈ। ਹਲੋ, ਇਹ ਵੀ ਬਹੁਤ ਸੋਹਣਾ ਸੂਟ ਆ, ਬਹੁਤ ਹੀ ਪਿਆਰਾ ਜਿਹਾ ਪੈਟਰਨ ਇਹਨਾਂ ਦਾ ਬਣਿਆ ਹੋਇਆ, ਸਾਰਾ ਜ਼ਰੀ ਦਾ ਕੰਮ ਹੋਇਆ ਹੈ, ਠੀਕ ਹੈ। ਤੇ ਇਹਦਾ ਵੀ ਫਰੰਟ ਬੈਕ ਐਵੇਂ ਆਏਗੀ, ਸਟਾਲ ਆਏਗਾ ਇਹ ਵਾਲਾ। ਬਹੁਤ ਹੀ ਸੋਹਣਾ ਸੂਟ ਆ, ਠੀਕ ਹੈ। ਤੇ ਇਹਦਾ ਪ੍ਰਾਈਸ ਆਏਗਾ ਜੀ ਬਾਰਾਂ ਸੌ ਰੁਪਇਆ, ਬਾਰਾਂ ਸੌ ਰੁਪਏ ਦਾ ਪ੍ਰਾਈਸ ਆਏਗਾ। ਜਿੰਨੇ ਵੀ ਕਲੀਅਰ ਪਿਕ ਲੈਣੀ ਹੋਏਗੀ, ਉਹ ਮੇਰੇ WhatsApp number ਦੇ ਉੱਪਰ ਮੈਸੇਜ ਕਰ ਦੇ ਤੇ ਮੈਂ ਉਹਨੂੰ ਕਲੀਅਰ ਪਿਕ ਦੇ ਦਾਂਗੀ। ਬਹੁਤ ਸੋਹਣਾ ਕੰਮ ਹੋਇਆ, ਸਾਰਾ ਹੱਥ ਦਾ ਕੰਮ ਬਣਿਆ ਹੁੰਦਾ ਹੈ, ਠੀਕ ਹੈ। ਇਸ ਤਰ੍ਹਾਂ ਘੇਰਾ ਘੂਰਾ ਬਹੁਤ ਸੋਹਣਾ ਬਣਿਆ ਹੋਇਆ ਹੈ।
ਜੀ। ਤੇ ਨੈਕਸਟ ਆ ਗਿਆ ਆਪਣੇ ਕੋਲ ਇਹ ਵਾਲਾ ਸੂਟ। ਇਹ ਥੋੜਾ ਹੈਵੀ ਸਟੱਫ ਦੇ ਵਿੱਚ ਆ ਗਿਆ, ਇਹਨੂੰ ਲਾਈਨਿੰਗ ਦੀ ਨੀਡ ਨਹੀਂ ਹੋਏਗੀ, ਠੀਕ ਹੈ। ਇਸ ਤਰ੍ਹਾਂ ਇਹ ਵੀ ਸੈਲਫ ਪ੍ਰਿੰਟ ਦੇ ਵਿੱਚ ਬਣਿਆ ਹੋਇਆ, ਜ਼ਰੀ ਦਾ ਵਰਕ ਹੋਇਆ, ਨੀਚੇ ਘੇਰਾ ਵੀ ਐਵੇਂ ਬਣਿਆ ਹੋਇਆ, ਫਰੰਟ ਬੈਕ ਬਣੀ ਹੋਈ ਹੈ। ਇਹਦੇ ਨਾਲ ਆਏਗੀ ਪਲੇਨ ਬਾਟਮ, ਸਟੱਫ ਹੋਏਗਾ ਥੋੜਾ ਜਿਹਾ ਹੈਵੀ, ਬਹੁਤ ਸੋਹਣਾ ਸਟੱਫ ਹੈ। ਤੇ ਇਹਦਾ ਸ਼ਾਲ ਵੀ ਵਿੱਚ ਹੀ ਹੋਏਗਾ, ਠੀਕ ਹੈ, ਸ਼ਾਲ ਵੀ ਇਹਦਾ ਵਿੱਚ ਹੀ ਹੋਏਗਾ ਇਹਦੇ। ਇਹ ਕਲਰ ਦਾ ਸ਼ਾਲ ਆਏਗਾ, ਠੀਕ ਹੈ, ਮੈਰੂਨ ਕਲਰ ਦਾ, ਮਸਟਰਡ ਯੈਲੋ ਕਲਰ ਦੇ ਨਾਲ ਮੈਰੂਨ ਕਲਰ ਦਾ ਸ਼ਾਲ, ਬਹੁਤ ਸੋਹਣੀ ਕੰਟਰਾਸਟ ਆ। ਪ੍ਰਾਈਸ ਆਏਗਾ ਜੀ ਨੌਂ ਸੌ ਪੰਜਾਹ, ਠੀਕ ਹੈ, ਸਾਢੇ ਨੌ ਸੌ ਆਏਗਾ ਜੀ ਇਹਦਾ ਪ੍ਰਾਈਸ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ ਦੋ ਤਿੰਨ। ਇਹ ਵਾਲੀਆਂ ਚੀਜ਼ਾਂ ਜਿਹੜੀਆਂ ਨਾ, ਇਹ ਸੇਲ ਹੁੰਦੀਆਂ ਹੀ ਰਹਿੰਦੀਆਂ, ਕਸਟਮਰ ਵੀ ਖੁਸ਼ ਹੋ ਕੇ ਲੈ ਕੇ ਜਾਂਦਾ ਹੈ, ਠੀਕ ਹੈ, ਤੇ ਇਹਨਾਂ ਨੂੰ ਇਹ ਚੀਜ਼ਾਂ ਪਸੰਦ ਆ। ਹਲੋ ਜੀ, ਇਹ ਆ ਗਿਆ ਜੀ ਕਾਫੀ ਮੈਰੂਨ ਕਲਰ, ਠੀਕ ਹੈ, ਵਾਈਨ ਜੀ ਸ਼ੇਡ ਆ ਜਾਂਦੀ ਆ, ਮੈਰੂਨ ਵੀ ਨਹੀਂ ਆ। ਤੇ ਇਹਦੇ ਨਾਲ ਆਏਗਾ ਮਸਟਰਡ ਕਲਰ ਦਾ ਸ਼ਾਲ, ਠੀਕ ਹੈ, ਇਹ ਆ ਗਿਆ ਮਸਟਰਡ ਕਲਰ ਦਾ ਸ਼ਾਲ, ਬਹੁਤ ਪਿਆਰੀ ਲੁੱਕ ਆ ਸੂਟ ਦੀ। ਕਲੀਅਰ ਪਿਕ ਮੈਂ ਜ਼ਰੂਰ ਦਵਾਂਗੀ ਜਿਹਨੂੰ ਚਾਹੀਦੀ ਹੋਏਗੀ। ਇਹ ਆ ਗਿਆ ਜੀ ਨਾਲ ਮੈਰੂਨ ਕਲਰ ਦੀ ਬਾਟਮ ਤੇ ਸਾਢੇ ਨੌ ਸੌ ਜੀ ਇਹਦਾ ਪ੍ਰਾਈਸ ਆਏਗਾ, ਨੌਂ ਸੌ ਪੰਜਾਹ, ਓਕੇ ਜੀ। ਘੇਰਾ ਵੀ ਬਹੁਤ ਪਿਆਰਾ ਬਣਿਆ ਹੋਇਆ, ਸਾਰਾ ਹੀ ਫਿਨਿਸ਼ਿੰਗ ਬੜੀ ਪਿਆਰੀ ਹੈ ਸੂਟ ਦੀ, ਠੀਕ ਹੈ ਜੀ। ਨੈਕਸਟ ਇਹਦੇ ਵਿੱਚ ਆ ਜਾਏਗਾ ਜੀ ਪਿੰਕ ਕਲਰ, ਵੀ ਐਚ ਬ੍ਰਾਂਡ ਦੇ ਸੂਟ ਹੋਣਗੇ, ਠੀਕ ਹੈ, ਤੇ ਕੰਪਨੀ ਨਾਲ ਕੋਈ ਕੰਪਰੋਮਾਈਜ਼ ਨਹੀਂ ਆ ਜਿੱਥੇ ਨਹੀਂ ਹੈ, ਠੀਕ ਹੈ, ਕਿਉਂਕਿ ਕਸਟਮਰ ਕੁਛ ਹੁੰਦੇ ਆ ਜਿਹੜੇ ਕਹਿ ਦਿੰਦੇ ਸਾਨੂੰ ਰਾਮਟੈਕਸ ਦਾ, ਸਾਨੂੰ ਵੀ ਐਚ ਦਾ, ਸਾਨੂੰ ਸ਼ੰਕਰ ਦਾ ਚਾਹੀਦਾ ਹੈ, ਠੀਕ ਹੈ ਜੀ। ਹਲੋ, ਇਸ ਤਰ੍ਹਾਂ ਆਏਗਾ, ਹੈਵੀ ਸਟੱਫ ਦੇ ਵਿੱਚ ਹੋਏਗਾ, ਲਾਈਨਿੰਗ ਦੀ ਨੀਡ ਨਹੀਂ ਹੋਏਗੀ। ਇਹਦੇ ਨਾਲ ਆਏਗਾ ਜੀ ਨੇਵੀ ਬਲੂ ਸਟਾਲ, ਠੀਕ ਹੈ, ਇਹ ਆ ਗਿਆ ਇਹਦੇ ਨਾਲ ਨੇਵੀ ਬਲੂ ਸਟਾਲ, ਬਹੁਤ ਹੀ ਸੋਹਣੀ ਸ਼ਾਈਨੀ ਜੀ ਲੁੱਕ ਆ ਇਹਦੀ, ਔਰ ਨਾਲ ਆਏਗੀ ਪਿੰਕ ਕਲਰ ਦੀ ਬਾਟਮ, ਠੀਕ ਹੈ ਜੀ। ਤੇ ਨੈਕਸਟ ਕਲਰ ਆ ਜਾਏਗਾ ਇਹਦੇ ਵਿੱਚ। ਇਹਨਾਂ ਦਾ ਪ੍ਰਾਈਸ ਹੋਏਗਾ ਜੀ ਨੌ ਸੌ ਪੰਜਾਹ ਰੁਪਏ। ਤੇ ਇੱਕ ਆ ਗਿਆ ਜੀ ਇਹ ਵਾਲਾ, ਇਹਦੇ ਵਿੱਚ ਮੇਰੇ ਕੋਲ ਇੱਕੋ ਹੀ ਪੀਸ ਬਚਿਆ ਹੋਇਆ। ਇਹ ਸਾਢੇ ਅੱਠ ਸੌ ਪ੍ਰਾਈਸ ਦਾ ਸੂਟ ਆ, ਠੀਕ ਹੈ ਜੀ। ਇਹ ਵੀ ਇਸ ਤਰ੍ਹਾਂ ਹੀ ਬਣਿਆ ਹੋਇਆ ਸੇਮ ਪੈਟਰਨ ਦੇ ਨਾਲ ਹੀ। ਐਵੇਂ ਇਹ ਸਾਰੇ ਸੂਟ ਨਾ ਖੋਲਣ ਦਾ ਥੋੜਾ ਝੰਜਟ ਹੋ ਜਾਂਦਾ, ਕਿਉਂਕਿ ਸਾਢੇ ਸੱਤ ਅੱਠ ਮੀਟਰ ਦੀ ਇਹਨਾਂ ਦੀ ਕੱਟ ਬਣਦੀ ਹੈ। ਐਵੇਂ ਬਣਿਆ ਹੋਇਆ ਹੈ। ਨਹੀਂ, ਮੈਂ ਤੁਹਾਨੂੰ ਦਿਖਾ ਦਿੰਦੀ ਇਸ ਤਰ੍ਹਾਂ ਬਹੁਤ ਸੋਹਣੀ।